Bikram Majithia case ਨੂੰ ਲੈ ਕੇ ਜਦੋਂ ਵੀ ਅਦਾਲਤਾਂ 'ਚ ਸੁਣਵਾਈ ਹੁੰਦੀ ਹੈ, ਦੋ ਤਰ੍ਹਾਂ ਦੀਆਂ ਪ੍ਰੈਸ ਨੋਟ ਜਾਰੀ ਹੁੰਦੇ ਆ। ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਸਰਕਾਰ ਕੋਲ ਕੋਈ ਜਵਾਬ ਨਹੀਂ ਹੈ ਅੱਗੇ ਵਧਾਉਣ ਲਈ, ਬਸ ਬਦਨਾਮੀ ਕਰਨ ਤੇ ਤੁਲੀ ਹੈ। ਸਰਕਾਰ ਵੱਲੋਂ ਇਹ ਆਉਂਦਾ ਹੈ ਕਿ Bikram Majithia ਨੂੰ ਵੱਡਾ ਝਟਕਾ, ਕੋਈ ਨਹੀਂ ਮਿਲੀ ਰਾਹਤ। ਇਹ ਦੋ ਗੱਲਾਂ ਵਾਰ-ਵਾਰ ਆਉਂਦੀਆਂ, ਪਰ ਅੱਜ ਦੀ ਜਿਹੜੀ ਸੁਣਵਾਈ ਉਹ ਕਿਵੇਂ ਅਹਿਮ ਸੀ, ਕਿਸ ਨੂੰ ਕੀ ਕਿਹਾ ਗਿਆ ਅਦਾਲਤ ਵੱਲੋਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ Bikram Singh Majithia ਜਿਹੜਾ ਵਾ ਉਹ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਸਲੇ ਦੇ ਵਿੱਚ ਪੰਜਾਬ ਵਿਜੀਲੈਂਸ ਪੰਜਾਬ ਸਰਕਾਰ ਨੇ ਫੜਿਆ ਹੈਗਾ ਪੱਚੀ ਜੂਨ ਵੀਹ ਸੌ ਪੱਚੀ ਨੂੰ। ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ 'ਚ ਫੜਿਆ, ਲੇਕਿਨ ਅੱਜ ਤੱਕ ਪੰਜਾਬ ਸਰਕਾਰ ਦੇ ਨੁਮਾਇੰਦੇ, ਐਮ ਐਲ ਏ, ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ, ਉਹਨਾਂ ਕਦੇ ਵੀ ਨਹੀਂ ਕਿਹਾ ਕਿ ਅਸੀਂ ਇਹਨੂੰ ਜਾਇਦਾਦ ਵਾਧੂ ਬਣਾਉਣ ਦੇ ਮਸਲੇ ਦੇ ਵਿੱਚ ਗ੍ਰਿਫਤਾਰ। ਉਹ ਤਾਂ ਅਜੇ ਵੀ ਕਹਿੰਦੇ ਇਹਨੂੰ ਨਸ਼ਿਆਂ ਦੇ ਮਸਲੇ 'ਚ ਫੜਿਆ, ਹਾਲਾਂਕਿ ਨਸ਼ਿਆਂ ਦੇ ਮਸਲੇ ਦੇ ਵਿੱਚ ਉਹਨੂੰ ਪਹਿਲਾਂ ਫੜਿਆ ਗਿਆ ਸੀ ਤੇ ਤੇ ਉਹਨੂੰ ਜ਼ਮਾਨਤ ਮਿਲੀ ਹੋਈ ਆ, ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਹੋਈ ਆ ਨਾ। ਉਹਦੇ 'ਚ ਪੰਜ ਐਸ I T ਬਣ ਗਈਆਂ, ਲੇਕਿਨ ਪੰਜਾਬ ਸਰਕਾਰ ਦੇ ਅਫਸਰਾਂ ਦੀ ਇੰਨੀ ਹਿੰਮਤ ਨਹੀਂ ਆ ਕਿ ਉਹਦੇ 'ਚ ਚਲਾਨ ਪੇਸ਼ ਕਰ ਸਕਣ। ਉਹ ਤਾਂ ਚਲਾਨ ਰੱਖ ਕੇ ਬੈਠੇ ਨੇ। ਬਦਨਾਮ ਤੇ Bikram Singh Majithia ਉਦੋਂ ਹੀ ਹੋ ਗਏ ਸੀ ਜਦੋਂ ਉਹਨਾਂ ਦੀ ਅਕਾਲੀ ਸਰਕਾਰ ਸੀ, ਠੀਕ ਹੈ। ਉਹ ਉਸ ਤੋਂ ਬਾਅਦ ਉਹ ਲੋਕਾਂ ਨੇ ਉਹਨੂੰ ਐਮ ਐਲ ਏ ਵੀ ਬਣਾ ਦਿੱਤਾ ਹੈਗਾ। ਹਲਕੇ ਦੇ ਲੋਕਾਂ ਨੇ ਤਾਂ ਉਹਨੂੰ ਕਲੀਨ ਚਿੱਟ ਦੇ ਹੀ ਦਿੱਤੀ ਹੈਗੀ ਹੈ। ਪੰਜਾਬ ਦੇ ਲੋਕਾਂ ਨੇ ਕਲੀਨ ਚਿੱਟ ਦੇਣੀ ਕਦੋਂ ਦੇਣੀ ਹੈਗੀ, ਉਹ ਸਾਰੇ ਲੋਕਾਂ ਨੂੰ ਪਤਾ ਹੈਗਾ। ਹੁਣ ਇੱਕ ਸੌ ਗਿਆਰਾਂ ਦਿਨ ਹੋ ਗਏ Bikram Singh Majithia ਨੂੰ ਫੜੇ, ਪੱਚੀ ਜੂਨ ਵੀਹ ਸੌ ਪੱਚੀ ਤੋਂ ਲੈ ਕੇ ਹੁਣ ਤੱਕ, ਤੇ ਗਿਆਰਾਂ ਦਿਨ ਉਹ ਪੁਲਿਸ ਰਿਮਾਂਡ 'ਚ ਰਹੇ ਹੈਗੇ ਨੇ। ਕਾਨੂੰਨ ਮੁਤਾਬਕ ਚੌਦਾਂ ਦਿਨ ਤੋਂ ਜ਼ਿਆਦਾ ਰਿਮਾਂਡ ਨਹੀਂ ਮਿਲਦਾ, ਹਾਲੇ ਤਿੰਨ ਦਿਨ ਦਾ ਰਿਮਾਂਡ ਮ- ਬਾਕੀ ਆ। ਹੋ ਸਕਦਾ ਕਿਸੇ ਇਸ ਕੇਸ ਦੇ ਵਿੱਚ ਲੋੜ ਪਵੇ ਵੀ ਸਾਨੂੰ ਜੇਲ੍ਹ ਤੋਂ ਲਿਆ ਕੇ ਜੀ ਤਿੰਨ ਦਿਨ ਦਾ ਰਿਮਾਂਡ ਚਾਹੀਦਾ, ਇਸ ਕਰਕੇ ਪੰਜਾਬ ਸਰਕਾਰ ਨੇ ਤਿੰਨ ਦਿਨ ਰੱਖੇ ਹੋਏ ਨੇ। ਪਰ ਸੌ ਦਿਨ ਉਹਨੂੰ ਹੋ ਗਏ ਨਾਭਾ ਦੀ ਜਿਹੜੀ ਨਿਊ ਜੇਲ੍ਹ ਦੇ ਵਿੱਚ, ਅੱਜ ਪੂਰੇ ਸੌ ਦਿਨ ਹੋ ਗਏ ਨੇ। ਅੱਜ ਹਾਈ ਕੋਰਟ ਦੇ ਵਿੱਚ ਰੈਗੂਲਰ ਜ਼ਮਾਨਤ ਵਾਸਤੇ ਸੁਣਵਾਈ ਹੋਣੀ ਸੀ। ਪਿਛਲੀ ਜਿਹੜੀ ਸੁਣਵਾਈ ਹੋਈ ਆ ਉਹਦੇ 'ਚ ਵੀ ਅ, ਪੰਜਾਬ ਸਰਕਾਰ ਨੇ ਕਿਹਾ ਸੀ, ਪੰਜਾਬ ਸਰਕਾਰ ਦੇ ਵਕੀਲਾਂ ਨੇ ਕਿਹਾ ਸੀ ਕਿ ਅਸੀਂ ਇਹਦੇ 'ਚ ਆਪਣਾ ਰਿਪਲਾਈ ਜਿਹੜਾ ਸਟੇਟਸ ਰਿਪੋਰਟ ਦਾਖਲ ਕਰਾਂਗੇ, ਤੇ ਤਾਂ ਕਰਕੇ ਹਾਈ ਕੋਰਟ ਨੇ ਅੱਜ ਦਾ ਦਿਨ ਰੱਖਿਆ ਸੀ। ਅੱਜ ਸੁਣਵਾਈ ਹੋਈ ਹੈ ਤੇ ਅੱਜ ਵੀ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਨੇ ਸਟੇਟਸ ਫਾਈਲ ਨਹੀਂ ਦਾਖਲ ਕੀਤਾ, ਸਮਾਂ ਮੰਗ ਲਿਆ। ਹੁਣ ਉਨੱਤੀ ਅਕਤੂਬਰ ਨੂੰ ਦੁਬਾਰਾ ਸੁਣਵਾਈ ਹੋਏਗੀ। ਹੁਣ ਸਰਕਾ- ਸਰਕਾਰ ਨੇ ਤਾਂ ਕਹਿ ਦਿੱਤਾ, ਹੁਣ ਜਿਹੜੇ Bikram Singh Majithia ਦੇ ਵਕੀਲ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਾਂ ਅਰਸ਼ਦੀਪ ਸਿੰਘ ਕਲੇਰ ਹੋਣੀ ਵਕੀਲ ਵੀ ਨੇ ਤੇ ਅਕਾਲੀ ਦਲ ਦੇ ਲੀਡਰ ਵੀ ਨੇ, ਉਹ ਕਹਿੰਦੇ ਕਿ ਸਰਕਾਰ ਜਾਣ ਬੁੱਝ ਕੇ ਟਾਈਮ ਲੈ ਰਹੀ ਆ। ਅਰਸ਼ਦੀਪ ਕਲੇਰ ਹੋਣੀ ਤੇ ਹੁਣ ਵੀਡੀਓ ਜਿਹੜੀ ਜਾਰੀ ਕੀਤੀ, ਉਹ ਕਹਿੰਦੇ ਕਿ ਅ, ਹਾਈ ਕੋਰਟ ਨੇ ਇਹ ਕਿਹਾ ਕਿ ਅਗਲੀ ਸੁਣਵਾਈ ਤੋਂ ਪਹਿਲਾਂ ਜਿਹੜੀ ਉਨੱਤੀ ਉਨੱਤੀ ਤੱਕ ਜਵਾਬ ਦੇਣਾ ਹੁੰਦਾ, ਪਰ ਸਰਕਾਰਾਂ ਕਰਦੀਆਂ ਨੇ ਉਹ ਸੇਮ ਡੇ ਹੀ ਜਵਾਬ ਦਾਖਲ ਕਰਦੀਆਂ ਨੇ। ਉਹ ਕਹਿੰਦੇ ਕਿ ਜੇ ਉਨੱਤੀ ਤਰੀਕ ਤੱਕ ਸਰਕਾਰ ਨੇ ਆਪਣਾ ਸਟੇਟਸ ਰਿਪੋਰਟ ਦਾਖਲ ਨਾ ਕੀਤੀ, ਜਦ ਕਿ ਚਲਾਨ ਪੇਸ਼ ਹੋ ਚੁੱਕਾ ਚਾਲੀ ਹਜ਼ਾਰ ਪੰਨਿਆਂ ਦਾ, ਚਾਰ ਟਰੰਕਾਂ ਦੇ ਵਿੱਚ, ਤੇ ਤੁਸੀਂ ਹੁਣ ਜਿਹੜਾ ਵਾ ਆਪਣਾ ਜਵਾਬ ਦਾਖਲ ਕਿਉਂ ਨਹੀਂ ਕਰ ਰਹੇ ਹੈਗੇ, ਟਾਈਮ ਕਿਉਂ ਮੰਗ ਰਹੇ? ਤੇ ਇਹਨਾਂ ਦੇ ਮੁਤਾਬਕ, Bikram Singh Majithia ਦੇ ਵਕੀਲਾਂ ਮੁਤਾਬਕ ਕਹਿ ਰਹੇ ਨੇ ਕਿ ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਕਿ ਜੇ ਤੁਸੀਂ ਉਨੱਤੀ ਤਰੀਕ ਤੱਕ ਜਵਾਬ ਦਿੱਤਾ ਜਾਂ ਨਾ ਦਿੱਤਾ ਹੈਗਾ, ਮੈਂ ਦੂਜੀ ਧਿਰ ਦੇ ਜਿਹੜਾ ਬਚਾਅ ਪੱਖ ਦੀ ਜਿਹੜੀ ਆਰਗੂਮੈਂਟ ਤੇ ਬਹਿਸ ਸ਼ੁਰੂ ਕਰ ਦੇਣੀ ਹੈਗੀ ਹੈ ਨਾ। ਉਹਦੇ 'ਚ ਫਿਰ ਸਰਕਾਰ ਦੱਸੂਗੀ ਕਿ ਜ਼ਮਾਨਤ ਦਾ ਵਿਰੋਧ, ਕਿਉਂਕਿ ਸਰਕਾਰ ਤੇ ਜ਼ਮਾਨਤ ਦਾ ਵਿਰੋਧ ਕਰੇਗੀ, ਤੇ ਉਹ ਹਾਈ ਕੋਰਟ ਨੇ ਦੇਖਣਾ ਕਿ ਜ਼ਮਾਨਤ ਦੇਣੀ ਕਿ ਨਹੀਂ ਦੇਣੀ ਜਾਂ ਹੋਰ ਅੱਗੇ ਪੇਸ਼ੀ ਪਏਗੀ, ਸਰਕਾਰ ਫਿਰ ਜਿਹੜੀ ਆ ਉਹ ਸਮਾਂ ਮੰਗ ਲੇਗੀ। ਹੁਣ ਇੱਕ ਕੇਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਰਿਪੋਰਟ ਦਾਖਲ ਕਰ ਚੁੱਕੀ ਹੈ ਕਿ ਜਿਹੜੇ ਸਰਕਾਰੀ ਡਿਊਟੀ ਦੇ ਵਿੱਚ Bikram Singh Majithia ਨੇ ਵਿਘਨ ਪਾਇਆ ਤੇ ਅੰਮ੍ਰਿਤਸਰ ਦੇ ਵਿੱਚ ਮੁਕੱਦਮਾ ਦਰਜ ਸੀ, ਉਹਦੇ ਕਹਿੰਦੇ ਉਹਦੇ 'ਚ ਸਾਨੂੰ ਇਹਦੀ ਹਿਰਾਸਤ ਦੇ ਵਿੱਚ ਲੋੜ ਨਹੀਂ ਹੈ ਕਿਉਂਕਿ ਆਲਰੇਡੀ ਉਹ ਹਿਰਾਸਤ ਦੇ ਵਿੱਚ ਹੈ। ਜੇ ਫਿਰ ਵੀ ਕਰਨਾ ਹੈਗਾ ਤੇ ਉਹ ਸੱਤ ਦਿਨ ਦਾ ਜਿਹੜਾ ਅਗਾਊਂ ਜਿਹੜਾ ਨੋਟਿਸ ਪੰਜਾਬ ਸਰਕਾਰ ਨੂੰ ਦੇਣਾ ਪਊਗਾ। ਹੁਣ ਸਵਾਲ ਹੈ ਕਿ ਝਟਕਾ ਤੇ ਸਰਕਾਰ ਕਹੇਗੀ ਕਿ ਰਾਹਤ ਨਹੀਂ ਮਿਲੀ, ਤੇ ਜਿੱਦਣ ਉਹਨੂੰ ਰਾਹਤ ਮਿਲ ਗਈ ਤੇ ਫਿਰ ਸਰਕਾਰ ਕੀ ਕਹੂਗੀ ਨਾ? ਸਰ aam aadmi party ਵਾਲੇ ਤੇ ਆਪ ਜਦੋਂ ਜ਼ਮਾਨਤਾਂ ਮਿਲਦੀਆਂ ਲੱਡੂ ਵੰਡਦੇ ਨੇ, ਢੋਲ ਵਜਾਉਂਦੇ ਨੇ। ਜੋ ਦਿੱਲੀ ਦੇ ਲੀਡਰਾਂ ਨੂੰ ਸ਼ਰਾਬ ਪਾਲਿਸੀ ਦੇ ਵਿੱਚ ਜ਼ਮਾਨਤਾਂ ਮਿਲੀਆਂ ਛੇ ਛੇ ਮਹੀਨੇ, ਸਾਲ ਸਾਲ ਬਾਅਦ, ਤੇ ਉਹ ਜ਼ਮਾਨਤ ਨੂੰ ਹੀ ਇੱਕ ਕਲੀਨ ਚਿੱਟ ਮੰਨਦੇ ਰਹੇ ਨੇ, ਜਿੱਤ ਕਲੀਨ ਚਿੱਟ ਕਹਿ ਲਓ ਜਾਂ ਜਿੱਤ ਕਹਿ ਲਓ।
ਜਿੱਤ ਦੱਸਦੀ।
ਤੇ ਜਿੱਦਣ Bikram Singh Majithia ਨੂੰ ਜ਼ਮਾਨਤ ਮਿਲ ਗਈ, ਫਿਰ ਸਰਕਾਰ ਕੀ ਕਹੂਗੀ? ਉਹ ਵੀ ਕਹਿਣਗੇ ਸਾਡੀ ਜਿੱਤ ਹੋ ਗਈ ਨਾ। ਮਤਲਬ ਜ਼ਮਾਨਤ ਮਿਲਣਾ ਕੋਈ ਵੱਡੀ ਗੱਲ ਨਹੀਂ ਹੈ, ਜ਼ਮਾਨਤ ਦੇਣਾ ਸੰਵਿਧਾਨ ਦੇ ਵਿੱਚ ਹੈ। ਤੁਸੀਂ ਇੱਕ ਬੰਦੇ ਨੂੰ ਕਿੰਨਾ ਕੁ ਚਿਰ ਰੱਖ ਲਓਗੇ ਕਰਪਸ਼ਨ ਦੇ ਕੇਸ ਦੇ ਵਿੱਚ? ਅਦਾਲਤਾਂ ਨੂੰ ਵੀ ਤਾਂ ਜਵਾਬ ਦੇਣਾ ਪੈਂਦਾ ਨਾ ਜੀ। ਇਹ ਤੇ ਨਹੀਂ ਕਿ ਕਿਸੇ ਬੰਦੇ ਨੂੰ ਸਾਲ ਰੱਖ ਲਓ, ਦੋ ਸਾਲ ਰੱਖ ਲਓ। ਕ੍ਰਿਮੀਨਲ ਲੋਕਾਂ ਦਾ ਹੋਰ ਹੁੰਦਾ ਹਨਾ, ਇਹ ਤੇ ਰਿਸ਼ਵਤ ਦਾ ਕੇਸ ਹੈ। ਫਿਰ ਉਹ ਕੈਬਨਿਟ ਦੇ ਤੇ ਪਾਸ ਕੀਤਾ ਔਰ ਉਧਰ ਹਲੇ ਤੱਕ ਜਿਹੜੀ ਆ ਐਪਲੀਕੇਸ਼ਨ ਜਿਹੜੀ ਸਰਕਾਰ ਨੇ, ਕੈਬਨਿਟ ਨੇ ਪਾਸ ਕੀਤੀ ਹੋਈ ਆ ਨਾ, ਉਹ ਜਿਹੜੀ ਮਨਜ਼ੂਰੀ ਦਿੱਤੀ ਹੋਈ ਆ, ਪਰ ਗਵਰਨਰ ਨੇ ਹਲੇ ਮੋਹਰ ਨਹੀਂ ਲਾਈ ਹੈਗੀ। ਤੇ ਉਹ ਵੀ ਕੋਈ ਚਾਲੀ ਪੰਤਾਲੀ ਦਿਨ ਦਾ ਪੀਰੀਅਡ ਹੁੰਦਾ। ਜੇ ਚਾਲੀ ਪੰਤਾਲੀ ਦਿਨਾਂ ਤੱਕ ਜੇ ਗਵਰਨਰ ਉਸ ਤੇ ਮੋਹਰ ਨਹੀਂ ਲਾਉਂਦੇ, ਉਹ ਡੀਮ ਟੂ ਜਿਹੜੀ ਆ ਮਨਜ਼ੂਰੀ ਸਮਝੀ ਜਾਂਦੀ ਹੈ ਕਿ ਚਾਲੀ ਦਿਨ ਤੋਂ ਬਾਅਦ ਸ਼ਾਇਦ ਜਾਂ ਸੱਠ ਦਿਨ ਤੋਂ ਬਾਅਦ ਉਹ ਆਟੋਮੈਟਿਕ ਹੀ ਉਹ ਮਨਜ਼ੂਰੀ ਸਮਝੀ ਜਾਊਗੀ। ਉਹਦੇ ਨਾਲ ਕੇਸ ਜੇ ਫਾਈਨਲ ਤੌਰ ਤੇ ਸਰਕਾਰ ਅਗਰ ਕੈਬ ਉੱਥੇ ਨਹੀਂ ਮਨਜ਼ੂਰੀ ਮਿਲਦੀ ਹੈਗੀ, ਉਹਦੇ ਨਾਲ ਕੀ ਹੁੰਦਾ ਕਿ ਹਾਈ ਕੋਰਟ ਦੇ ਵਿੱਚ ਕੇਸ ਵੀ ਕਮਜ਼ੋਰ ਪੈ ਸਕਦਾ ਹੈਗਾ ਕਿ ਇਹਨੂੰ ਤਾਂ ਅਜੇ ਸੈਂਕਸ਼ਨ ਮਿਲੀ ਨਹੀਂ ਹੈਗੀ। ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਜਿਹੜਾ ਵੀ ਸਰਕਾਰੀ ਮੁਲਾਜ਼ਮ ਜਾਂ ਸਰਕਾਰ ਦਾ ਕੋਈ ਹਿੱਸਾ ਰਹਿ ਚੁੱਕਾ ਹੋਵੇ, ਉਹਦੇ ਖਿਲਾਫ ਸਰਕਾਰ ਨੂੰ ਕੈਬਨਿਟ ਦੇ ਵਿੱਚ ਪਾਸ ਕਰਨਾ ਪੈਂਦਾ ਹੈਗਾ। ਹੁਣ ਸਰਕਾਰ ਨੇ ਇਹਨਾਂ ਦੇ ਵਿਰੋਧੀਆਂ ਦੇ ਤੇ ਮਨਜ਼ੂਰੀ ਦੇ ਦਿੱਤੀ ਸੀ, ਜਿਹੜੇ ਉਹਨਾਂ ਦੇ ਆਪਣੇ ਐਮਐਲਏ ਮੰਤਰੀ ਸੀ ਉਹਨਾਂ ਦੇ ਖਿਲਾਫ ਮਨਜ਼ੂਰੀ ਨਹੀਂ ਦਿੱਤੀ ਸੀ, ਕੇਸ ਚਲਾਉਣ ਦੀ ਆਗਿਆ ਨਹੀਂ ਦਿੱਤੀ। ਉਸ ਤੇ ਫਾਈਨਲ ਮੋਹਰ ਗਵਰਨਰ ਲਾਉਣੀ ਆ। ਗਵਰਨਰ ਹਲੇ ਫਾਈਲ ਕਲੀਅਰ ਨਹੀਂ ਹੋਈ, ਇਹ ਵੀ ਜੋ ਦੱਸਦੇ ਹੈਗੇ ਨੇ। ਹੁਣ ਉਹ ਵੀ ਇੱਕ ਸ਼ਾਇਦ ਇਸੇ ਕਰਕੇ ਸਰਕਾਰ ਟਾਈਮ ਮੰਗ ਰਹੀ ਹੋਊਗੀ ਵੀ ਉਧਰ ਵੀ ਸਰਕਾਰ ਨੇ ਮਨਜ਼ੂਰੀ ਵੀ ਨਹੀਂ ਦਿੱਤੀ ਹੋਈ ਤੇ ਇਸ ਕਰਕੇ ਟਾਈਮ ਮੰਗ ਰਹੇ ਹੋਣਗੇ। ਹੋ ਸਕਦਾ ਕਿ ਉਹ ਕਹਿੰਦੇ ਨੇ ਕਿ ਇਹ ਚਾਲੀ ਕੁ ਦਿਨ, ਸ਼ਾਇਦ ਚਾਲੀ ਜਾਂ ਅਠਤਾਲੀ ਦਿਨ ਦਾ ਪੀਰੀਅਡ ਹੁੰਦਾ ਕਿ ਇੱਦਾਂ ਅਠਤਾਲੀ ਦਿਨ ਨਿਕਲ ਜਾਣ, ਫਿਰ ਉਹ ਆਟੋਮੈਟਿਕ ਹੀ ਚਲਾਨ ਨੂੰ ਮਨਜ਼ੂਰੀ ਮਿਲ ਜਾਣੀ ਹੈਗੀ ਆ, ਫਿਰ ਸਰਕਾਰ ਆਪਣਾ ਜਿਹੜਾ ਵਾ ਰਿਪੋਰਟ, ਜਿਹੜੀ ਸਟੇਟਸ ਰਿਪੋਰਟ ਆ, ਹਲਫਨਾਮਾ ਦਾਖਲ ਕਰ ਦੇਗੀ। ਪਰ ਹੁਣ ਉਨੱਤੀ ਤਰੀਕ ਨੂੰ ਦੇਖਦੇ ਹੈਗੇ ਨੇ ਕਿ ਇਸ ਮਸਲੇ ਦੇ ਵਿੱਚ ਕੀ ਜਿਹੜਾ ਮਸਲਾ। ਪਰ ਇਹ ਸਭ ਤੋਂ ਵੱਡਾ ਜਿਹੜਾ ਐਪੀਸੋਡ ਜਿਹੜਾ ਨਾ, ਜਿਹੜਾ ਜਿਹਨੂੰ ਆਪਾਂ ਕਹਿੰਦੇ ਕਿ ਮਾਸਟਰ ਸਟ੍ਰੋਕ ਵੱਜਾ, ਉਹ ਸੀ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦਾ ਮਿਲਣਾ। ਉਹ ਜਦੋਂ ਮਿਲੇ, ਉਹਦੇ ਨਾਲ ਸਰਕਾਰ ਚੁੱਪ ਕਰ ਗਈ, ਸਰਕਾਰ ਨੇ ਚੂੰ ਚਾਂ ਨਹੀਂ ਕੀਤਾ ਹੈਗਾ। ਪਹਿਲਾਂ ਜਦੋਂ ਅਕਾਲੀ ਮਿਲਣ ਜਾਂਦੇ ਸੀ ਜਾਂ ਉਹ ਕਹਿੰਦੇ, ਸਰਕਾਰ ਕਹਿੰਦੀ, ਪਰਸੋਂ ਵੀ ਬੋਲ ਰਹੇ ਸੀ ਐਮ ਸਾਹਿਬ ਕਿ ਜਦੋਂ ਅਸੀਂ ਵੱਡਾ ਇੱਕ ਬੰਦਾ ਫੜਿਆ ਉਦੋਂ ਸਾਰੇ ਇਕੱਠੇ ਹੋ ਗਏ, ਬੀਜੇਪੀ ਵੀ ਇਕੱਠੀ ਹੋ ਗਈ, ਕਾਂਗਰਸ ਵੀ ਇਕੱਠੀ ਹੋ ਗਈ, ਅਕਾਲੀ ਦਲ ਵੀ ਇਕੱਠੇ ਹੋ ਗਏ ਵੀ ਉਹਨੂੰ ਛੁਡਾਉਣ ਵਾਸਤੇ ਜੀ ਮਨੁੱਖੀ ਹੱਕਾਂ ਦਾ ਘੋਰ ਹੋ ਗਈ, ਉਲੰਘਣਾ ਹੋ ਗਈ, ਹੈ ਨਾ। ਅਤੇ ਜਦੋਂ ਬਾਬਾ ਮਿਲਿਆ, ਬਾਬੇ ਮਿਲਣ ਤੋਂ ਬਾਅਦ aam aadmi party ਦੇ ਕਿਸੇ ਐਮ ਐਲ ਏ ਤੋਂ ਲੈ ਕੇ ਮੁੱਖ ਮੰਤਰੀ ਤੱਕ ਅਤੇ ਦਿੱਲੀ ਤੱਕ ਕਿਸੇ ਨੇ ਵੀ ਜਿਹੜੇ ਨੇ ਕੋਈ ਕਮੈਂਟ ਨਹੀਂ ਕੀਤਾ। ਕਿਉਂ ਨਹੀਂ ਕੀਤਾ ਹੈਗਾ? ਕਿਉਂਕਿ ਬਾਬੇ ਦੇ ਜਿਹੜੇ ਸ਼ਰਧਾਲੂ ਨੇ ਉਹ ਬੜੇ ਪੱਕੇ ਨੇ। ਉਹ ਤੇ ਬਾਬੇ ਨੇ ਜੇ ਬਿਆਸੋਂ ਤੁਰਨਾ ਹੁੰਦਾ ਤੇ ਚੰਡੀਗੜ੍ਹ ਦੇ ਲੋਕ ਸੜਕਾਂ ਤੇ ਆ ਕੇ ਪਹਿਲਾਂ ਬੈਠ ਜਾਂਦੇ ਹੈਗੇ ਨੇ, ਹਨਾ। ਉਹਨਾਂ ਦੇ ਸ਼ਰਧਾਲੂ ਪੱਕੇ, ਸ਼ਰਧਾ ਹਰ ਇੱਕ ਦੀ ਆਪਣੇ ਆਪਣੇ ਗੁਰੂ ਬਾਰੇ ਸ਼ਰਧਾ ਹੈਗੀ ਆ, ਉਹ ਤੇ ਇੰਨੇ ਕਮਿਟਡ ਨੇ। ਤੇ ਉਹਦੇ ਜਦੋਂ ਬਾਬਾ ਉਦਣ ਜੇਲ੍ਹ 'ਚ ਗਿਆ ਸੀ ਤੇ ਉਹ ਤੇ ਉੱਥੇ ਹੀ ਲੋਕ ਬਹੁਤ ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਉਹ ਤੇ ਸਰਕਾਰ ਨੇ ਚੰਗਾ ਕੀਤਾ ਕਿ ਸਮੇਂ ਸਿਰ ਬਾਬੇ ਦੀਆਂ ਗੱਡੀਆਂ ਜਿਹੜੀਆਂ ਵਾ ਅੰਦਰ ਜਾਣ ਦਿੱਤੀਆਂ। ਜੇ ਦਸ ਮਿੰਟ ਵੀ ਢਿੱਲ ਹੁੰਦੀ ਤੇ ਉੱਥੇ ਸਤਸੰਗ ਸ਼ੁਰੂ ਕਰ ਸਕਦੇ ਬਾ ਉੱਥੇ ਉਹਨਾਂ ਦੇ ਜਿਹੜੇ ਸ਼ਰਧਾਲੂ, ਉਹਨਾਂ ਦੇ ਜੋ ਵੀ ਮਰਿਆਦਾ, ਉਹਨਾਂ ਨੇ ਨਾਮ ਜਪਣਾ ਸ਼ੁਰੂ ਕਰ ਦੇਣਾ ਹੈਗਾ ਸੀ, ਕਿਉਂਕਿ ਸ਼ਰਧਾ ਬੜੀ। ਉਹ ਉਸ ਮਸਲੇ ਦੇ ਵਿੱਚ ਵੀ ਸਰਕਾਰ ਬੜੀ ਬੁਰੀ ਤਰ੍ਹਾਂ ਫਸੀ ਹੋਈ ਆ ਕਿ ਆਖਿਰ ਕੀ ਹੈ ਪੂਰਾ ਮਸਲਾ ਕੀ ਹੈ। ਉਹ ਸਾਰਿਆਂ ਨੂੰ ਸਮਝਣ ਵਾਲੇ ਸਿਆਸੀ ਤੌਰ ਤੇ ਸਮਝ ਚੁੱਕੇ ਹੈਗੇ ਨੇ। ਪਰ ਆਹ ਹੁਣ ਦੇ ਦੇਂਗੇ ਉਨੱਤੀ ਤਰੀਕ ਨੂੰ ਸਰਕਾਰ ਜਵਾਬ ਦਿੰਦੀ ਕਿ ਨਹੀਂ ਦਿੰਦੀ ਹੈਗੀ, ਜਾਂ ਹੋਰ ਸਮਾਂ ਮੰਗੇਗੀ ਤੇ ਉਹ ਕੋਰਟ ਸਮਾਂ ਦਿੰਦੀ ਕਿ ਨਹੀਂ ਦਿੰਦੀ ਹੈਗੀ, ਕਿਉਂਕਿ ਇਹ ਕੇਸ ਤੇ ਉਸੇ ਜੱਜ ਕੋਲ ਰਹਿਣਾ ਹੈਗਾ ਨਾ, ਕਿਉਂਕਿ ਸ- ਸੁਪਰੀਮ ਕੋਰਟ ਦੇ ਰੂਲਾਂ ਮੁਤਾਬਕ ਹਰ ਹਾਈ ਕੋਰਟ ਦੇ ਵਿੱਚ ਇੱਕ ਇੱਕ ਜਿਹੜਾ ਜੱਜ ਹਾਈ ਕੋਰਟ ਦਾ ਉਹਨੂੰ ਡੈਜਿਗਨੇਟ ਕੀਤਾ ਹੋਇਆ ਕਿ ਜਿੰਨੇ ਵੀ ਮਸਲੇ ਜਿਹੜੇ ਵਿਧਾਨਕਾਰਾਂ ਦੇ ਨਾਲ ਜੁੜੇ ਹੋਏ ਨੇ, ਚਾਹੇ ਕੋਈ ਐਮ ਐਲ ਏ ਆ, ਚਾਹੇ ਐਕਸ ਐਮ ਐਲ ਏ, ਚਾਹੇ ਐਮ ਪੀ ਹੈ, ਚਾਹੇ ਐਕਸ ਐਮ ਪੀ ਹੈ, ਉਹ ਇੱਕੋ ਜੱਜ ਹੀ ਸੁਣਦਾ ਹੈਗਾ। ਹੁਣ ਇਹ ਜਿਹੜੇ ਡੈਜਿਗਨੇਟ ਜੱਜ ਸਾਹਿਬ ਨੇ, ਉਹਨਾਂ ਦਹੀਆ ਸਾਹਿਬ ਨੇ ਦੇਖਣਾ ਹੈਗਾ ਕਿ ਅਗਲੀ ਤਰੀਕ ਤੇ ਜਿਹੜੀ ਉਹ ਹਾਈ ਕੋਰਟ ਦੀ ਜਿਹੜੀ ਅਦਾਲਤ ਵਿਸ਼ੇਸ਼ ਆ ਇਸ ਕੰਮਾਂ ਵਾਸਤੇ ਡੈਜਿਗਨੇਟ ਕੀਤੀ ਹੈਗੀ ਆ, ਉਹ ਸਰਕਾਰ ਨੂੰ ਰਿਲੀਫ ਮਿਲਦੀ ਆ ਜਾਂ ਫਿਰ Bikram Singh Majithia ਨੂੰ ਰਿਲੀਫ ਮਿਲਦੀ ਹੈਗੀ।